ਸਿੱਧਾ ਸਵਾਲ ਹੈ ਸਰਦਾਰ ਮਨਪ੍ਰੀਤ ਸਿੰਘ ਇਆਲੀ ਜੀ ਨੂੰ ਕਿ ਬੜੀ ਤੁਸੀਂ ਸੰਧਾਨਤਾ ਦੀ ਗੱਲ ਕਰ ਰਹੇ ਹੋ ਜਾਗ ਦੀ ਜ਼ਮੀਰ ਦੀ ਗੱਲ ਕਰ ਰਹੇ ਹੋ ਸਮਰਪੜ ਭਾਵਨਾ ਦੀ ਗੱਲ ਕਰ ਰਹੇ ਹੋ ਤੇ ਕਹਿ ਰਹੇ ਹੋ ਕਿ ਅਸੀਂ ਕਦੇ ਇਲੈਕਸ਼ਨਾਂ ਨਹੀਂ ਲੜਾਂਗੇ ਅਸੀਂ ਸਰਟੀਫਿਕੇਟ ਲਿੱਕ ਕੇ ਦੇਣ ਨੂੰ ਤਿਆਰ ਆ ਅਸੀਂ ਕੋਈ ਅਹੁਦਾ ਨਹੀਂ ਲੰਮਾਂਗੇ ਪਹਿਲੀ ਗੱਲ ਤਾਂ ਤੁਸੀਂ ਪਾਰਟੀ ਵੀ ਬਣਾਓਗੇ ਪ੍ਰਧਾਨ ਵੀ ਬਣਾਓਗੇ ਜਾਂ ਜੇ ਕੋਈ ਪ੍ਰਧਾਨ ਹੋਰ ਬਣ ਵੀ ਗਿਆ ਤਾਂ ਆਪ ਮੋਰੀ ਹੂਮਗਾਰ ਦੇ ਵਿੱਚ ਰਹੋਗੇ ਇਲੈਕਸ਼ਨਾਂ ਵੀ ਲੜੋਗੇ ਇਹ ਗੱਲ ਕਲੀਅਰ ਹੈ ਕਿਉਂਕਿ ਜਿਹੜੀ ਤੁਸੀਂ ਜਾਗੀਰ ਜਮੀਰ ਦੀ ਗੱਲ ਕਰ ਰਹੇ ਹੋ ਜਾਂ ਜਿਹੜੇ ਤੁਸੀਂ ਸਰਟੀਫਿਕੇਟ ਦੇਣ ਦੀ ਗੱਲ ਕਰ ਰਹੇ ਹੋ ਉਹ ਤਾਂ ਬਾਅਦ ਦੀ ਗੱਲ ਹੈ ਕਿ ਤੁਸੀਂ ਉਹਦੇ ਲੜੋਗੇ ਇਲੈਕਸ਼ਨਾਂ ਲੜੋਗੇ ਕਿ ਨਹੀਂ ਲੜੋਗੇ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਮਨਪੀਰ ਸਿੰਘ ਆਲੀ ਜੀ ਸਿਰਫ ਤੁਸੀਂ ਹੁਣ ਜਿਹੜਾ ਆਪਣੀ ਮੁਹਿੰਮ ਚਲਾ ਰਹੇ ਹੋ ਉਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਫਸੀਲ ਦੇ ਸਾਹਮਣੇ ਖੜ ਕੇ ਝੂਠ ਬੋਲਣ ਵਾਲੇ ਬੰਦਿਆਂ ਨੂੰ ਤੁਸੀਂ ਗੱਡੀ ਚ ਨਾਲ ਲਈ ਫਿਰਦੇ ਹੋ ਸਟੇਜਾਂ 'ਚ ਜੀ ਕਰਦੇ ਹੋ ਉਹਨਾਂ ਦੁਆਰਾ ਆਰਗੇਨਾਈਜ਼ ਪ੍ਰੋਗਰਾਮਾਂ 'ਚ ਜਾ ਰਹੇ ਹੋ ਕੱਥੇ ਸਪੀਚਾਂ ਕਰ ਰਹੇ ਹੋ ਉੱਥੇ ਆਪਣੀ ਜ਼ਮੀਰ ਮਰਿਆਦਾ ਸਿਧਾਂਤ ਕਿੱਥੇ ਚਲਾ ਜਾਂਦਾ ਹੈ ਮਤਲਬ ਜ਼ਮੀਰ ਜ਼ਮੀਰ 'ਚ ਵੀ ਕੋਈ ਫਰਕ ਹੁੰਦਾ ਕਿ ਇੱਥੇ ਜ਼ਮੀਰ ਸਾਡੀ ਜਾਗਦੀ ਹੈ ਉੱਥੇ ਸਾਡੀ ਨਹੀਂ ਜਾਗਦੀ ਮਤਲਬ ਜੋ ਤੁਹਾਨੂੰ ਸੂਟ ਕਰੇਗਾ ਉੱਥੇ ਤੁਹਾਡੀ ਜ਼ਮੀਰ ਨਹੀਂ ਜਾਗੇਗੀ ਜਿੱਥੇ ਤੁਹਾਨੂੰ ਲੱਗਦਾ ਕਿ ਮੈਂ ਇੱਥੇ ਕਿਸੇ ਤੇ ਕਿਸੇ ਨੂੰ ਨੀਵਾ ਦਿਖਾਉਣਾ ਹੈ ਕਿਸੇ ਨੂੰ ਦੇ ਨਿਸ਼ਾਨਾ ਸਾਧਣਾ ਹੈ ਉੱਥੇ ਤੁਹਾਡੀ ਜ਼ਮੀਰ ਇੱਕਦਮ ਜਾਹ ਜਾਂਦੀ ਹੈ ਮਤਲਬ ਇਲੈਕਸ਼ਨ ਲੜੋਗੇ ਨਹੀਂ ਲੜੋਗੇ ਉਹਦੇ ਲਵੋਗੇ ਨਹੀਂ ਲਵੋਗੇ ਉਹ ਤੁਹਾਡੀ ਮਰਜ਼ੀ ਹੈ ਸਰਟੀਫਿਕੇਟ ਦੀ ਲੋੜ ਨਹੀਂ ਪਰ ਤੁਸੀਂ ਜਿਹੜੇ ਬੰਦੇ ਸ਼੍ਰੀ ਕਾਲਤਖਸਰ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਇਹ ਸਪਸ਼ਟ ਜਵਾਬ ਜਰੂਰ ਦਿਓ ਜਾਂ ਤਾਂ ਤੁਸੀਂ ਇਹ ਕਹੋ ਕਿ ਹਾਂ ਉਹ ਝੂਠ ਬੋਲ ਕੇ ਨਹੀਂ ਆਏ ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ ਜਾਂ ਤਾਂ ਤੁਸੀਂ ਕਹੋ ਕਿ ਹਾਂ ਵੀ ਇਹ ਬੰਦੇ ਝੂਠ ਬੋਲ ਕੇ ਨਹੀਂ ਆਏ ਸ਼੍ਰੀ ਕਾਲਤਖਸਰ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬਾਰ-ਬਾਰ ਉੱਥੂ ਉੱਪਰ ਖੜ ਕੇ ਕਿਹਾ ਕਿ ਤੁਸੀਂ ਝੂਠ ਬੋਲ ਰਹੇ ਹੋ ਤੇ ਜੇ ਉਹ ਬੰਦੇ ਕਾਲਟਕ ਸਾਹਿਬ ਦੇ ਸਾਹਮਣੇ ਖੜਕੇ ਝੂਟ-ਬੂਰਕੇ ਆਏ ਨੇ ਫਿਰ ਤੁਸੀਂ ਉਹਨਾਂ ਦੇ ਨਾਲ ਸਟੇਜਾਂ ਸਾਜੀਆਂ ਕਰ ਰਹੇ ਹੋ ਆਰਗੇਨਾਈਜ਼ ਇਕੱਠੀ ਇਕੱਠੇ ਆਪਣੀ ਸਾਰਾ ਸਿਸਟਮ ਚਲਾ ਰਹੇ ਹੋ ਮਤਲਬ ਇਹ ਫਰਕ ਕਿਉਂ ਹੈ ਫਿਰ ਇਹ ਦੋਗਲੀ ਨੀਤੀ ਕਿਉਂ ਹੈ ਜੇ ਐਨੀਓ ਤੁਹਾਡੀ ਜਮੀਰ ਜਾਗੀ ਹੋਈ ਹੈ ਫਿਰ ਤੁਸੀਂ ਝੂਠੇ ਬੰਦਿਆਂ ਨਾਲ ਜਿਹੜੇ ਗੁਰੂ ਦੇ ਨਹੀਂ ਬਣੇ ਉਹ ਪੰਜਾਬ ਦੇ ਤੇ ਪੰਥ ਦੇ ਤੇ ਤੁਹਾਡੇ ਕੀ ਬਣਨਗੇ ਫਿਰ ਇਹ ਜੀ ਕਿਹੜੀ ਲਾਲਸਾ ਤੁਹਾਡੇ ਮਨ ਚ ਕਿ ਗੁਰੂ ਦੇ ਨਾਲ ਧੋਖਾ ਕਰਕੇ ਆਏ ਹੋਏ ਬੰਦੇ ਝੂਠੇ ਬੰਦਿਆਂ ਨੂੰ ਤੁਸੀਂ ਨਾਲ ਜੱਫੀ ਪਾਈ ਫਿਰਦੇ ਹੋ ਜਾਂ ਕਹਿਣ ਦੀ ਹਿੰਮਤ ਨਹੀਂ ਰੱਖਦੇ ਕਿ ਇਹ ਬੰਦੇ ਝੂਠੇ ਨੇ ਜਾਂ ਫਿਰ ਜੇ ਝੂਠੇ ਨਹੀਂ ਤਾਂ ਹਿੰਮਤ ਨਾਲ ਫਿਰ ਕਹੋ ਕਿ ਹਾਂ ਇਹ ਬੰਦੇ ਸੱਚੇ ਨੇ ਫਿਰ ਉਹ ਸੰਗਤ ਫੈਸਲਾ ਕਰੇਗੀ ਕਿ ਤੁਸੀਂ ਸਹੀ ਚੱਲ ਰਹੇ ਹੋ ਜਾਂ ਗਲਤ ਚੱਲ ਰਹੇ ਹੋ ਇਹਨਾਂ ਗੱਲਾਂ ਦੇ ਜਵਾਬ ਤੁਹਾਨੂੰ ਹਰ ਮੋੜ ਤੇ ਦੇਣੇ ਪੈਣੇ ਸਿੱਧਾ ਸਵਾਲ ਹੈ ਸਰਦਾਰ ਮਨਪ੍ਰੀਤ ਸਿੰਘ ਇਆਲੀ ਜੀ ਨੂੰ ਕਿ ਬੜੀ ਤੁਸੀਂ ਸੰਧਾਨਾਂ ਦੀ ਗੱਲ ਕਰ ਰਹੇ ਹੋ ਜਾਗ ਦੀ ਜ਼ਮੀਰ ਦੀ ਗੱਲ ਕਰ ਰਹੇ ਹੋ ਸਮਰਪੜ ਭਾਵਨਾ ਦੀ ਗੱਲ ਕਰ ਰਹੇ ਹੋ ਤੇ ਕਹਿ ਰਹੇ ਹੋ ਕਿ ਅਸੀਂ ਕਦੇ ਇਲੈਕਸ਼ਨਾਂ 'ਚ ਲੜਾਂਗੇ ਅਸੀਂ ਸਰਟੀਫਿਕੇਟ ਲੈ ਕੇ ਦੇਣ ਨੂੰ ਤਿਆਰ ਆ ਅਸੀਂ ਕੋਈ ਅਹੁਦਾ ਨਹੀਂ ਲਵਾਂਗੇ ਪਹਿਲੀ ਗੱਲ ਤਾਂ ਤੁਸੀਂ ਪਾਰਟੀ ਵੀ ਬਣਾਓਗੇ ਪ੍ਰਧਾਨ ਵੀ ਬਣਾਓਗੇ ਯਾ ਜੇ ਕੋਈ ਪ੍ਰਧਾਨ ਹੋਰ ਬਣ ਵੀ ਗਿਆ ਤਾਂ ਆਪ ਮੂਰੀ ਭੂਮਿਕਾ ਦੇ ਵਿੱਚ ਰਹੋਗੇ ਇਲੈਕਸ਼ਨਾਂ ਵੀ ਲੜੋਗੇ ਇਹ ਗੱਲ ਕਲੀਅਰ ਆ ਕਿਉਂਕਿ ਜਿਹੜੀ ਤੁਸੀਂ ਜਾਗੀਰ ਦੇ ਮੀਰ ਦੀ ਗੱਲ ਕਰ ਰਹੇ ਹੋ ਯਾ ਜਿਹੜੇ ਤੁਸੀਂ ਸਰਟੀਫਿਕੇਟ ਦੇਣ ਦੀ ਗੱਲ ਕਰ ਰਹੇ ਹੋ ਉਹ ਤਾਂ ਬਾਅਦ ਦੀ ਗੱਲ ਆ ਕਿ ਤੁਸੀਂ ਅਹੁਦੇ ਲਵੋਗੇ ਇਲੈਕਸ਼ਨਾਂ ਲੜੋਗੇ ਕਿ ਨਹੀਂ ਲੜੋਗੇ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਮਨਪੀਰ ਸਿੰਘ ਆਲੀ ਜੀ ਸਿਰਫ ਤੁਸੀਂ ਹੁਣ ਜਿਹੜਾ ਆਪਣੀ ਮੁਹਿੰਮ ਚਲਾ ਰਹੇ ਹੋ ਉਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਫਸੀਲ ਦੇ ਸਾਹਮਣੇ ਖੜ ਕੇ ਝੂਠ ਬੋਲਣ ਵਾਲੇ ਬੰਦਿਆਂ ਨੂੰ ਤੁਸੀਂ ਗੱਡੀ 'ਚ ਨਾਲ ਲੈ ਫਿਰਦੇ ਹੋ ਸਟੇਜਾਂ ਜੀ ਕਰਦੇ ਹੋ ਉਹਨਾਂ ਦੁਆਰਾ ਆਰਗੇਨਾਈਜ਼ ਪ੍ਰੋਗਰਾਮ ਜਾ ਰਹੇ ਹੋ ਇਕੱਠੇ ਸਪੀਚਾਂ ਕਰ ਰਹੇ ਹੋ ਉੱਥੇ ਆਪਣੀ ਜ਼ਮੀਰ ਮਰਿਆਦਾ ਸਿਧਾਂਤ ਕਿੱਥੇ ਛਲਾ ਜਾਂਦਾ ਹੈ ਮਤਲਬ ਜਮੀਰ ਜਮੀਰ ਚ ਵੀ ਕੋਈ ਫਰਕ ਹੁੰਦਾ ਕਿ ਇੱਥੇ ਜਮੀਰ ਸਾਡੀ ਜਾਗਦੀ ਹੈ ਉੱਥੇ ਸਾਡੀ ਦੇਹ ਜਾਗਦੀ ਮਤਲਬ ਜੋ ਤੁਹਾਨੂੰ ਸੂਟ ਕਰੇਗਾ ਉੱਥੇ ਤੁਹਾਡੀ ਜਮੀਰ ਨਹੀਂ ਜਾਗੇਗੀ ਜਿੱਥੇ ਤੁਹਾਨੂੰ ਲੱਗਦਾ ਕਿ ਮੈਂ ਇੱਥੇ ਕਿਸੇ ਤੇ ਕਿਸੇ ਨੂੰ ਨੀਵਾ ਦਿਖਾਉਣਾ ਹੈ ਕਿਸੇ ਨੂੰ ਦੇ ਨਿਸ਼ਾਨਾ ਸਾਧਣਾ ਹੈ ਉੱਥੇ ਤੁਹਾਡੀ ਜਮੀਰ ਇੱਕਦਮ ਜਾਹ ਜਾਂਦੀ ਆ ਮਤਲਬ ਇਲੈਕਸ਼ਨ ਲੜੋਗੇ ਨਹੀਂ ਲੜੋਗੇ ਉਹਦੇ ਲਵੋਗੇ ਨਹੀਂ ਲਵੋਗੇ ਉਹ ਤੁਹਾਡੀ ਮਰਜ਼ੀ ਹੈ ਸਰਟੀਫਿਕੇਟ ਦੀ ਲੋੜ ਨਹੀਂ ਪਰ ਤੁਸੀਂ ਜਿਹੜੇ ਬੰਦੇ ਸ਼੍ਰੀ ਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਇਹ ਸਪਸ਼ਟ ਜਵਾਬ ਜਰੂਰ ਦਿਓ ਜਾਂ ਤਾਂ ਤੁਸੀਂ ਇਹ ਕਹੋ ਕਿ ਹਾਂ ਉਹ ਝੂਠ ਬੋਲ ਕੇ ਨਹੀਂ ਆਏ ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ ਹੈ ਜਾਂ ਤਾਂ ਤੁਸੀਂ ਕਹੋ ਕਿ ਹਾਂ ਵੀ ਇਹ ਬੰਦੇ ਝੂਠ ਬੋਲ ਕੇ ਨਹੀਂ ਆਏ ਸ੍ਰੀ ਕਾਲਟਕ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬਾਰ ਬਾਰ ਉੱਥੋਂ ਉੱਪਰ ਖੜ ਕੇ ਕਿਹਾ ਕਿ ਤੁਸੀਂ ਝੂਠ ਬੋਲ ਰਹੇ ਹੋ ਤੇ ਜੇ ਉਹ ਬੰਦੇ ਕਾਲਟਕ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਨੇ ਫਿਰ ਤੁਸੀਂ ਉਹਨਾਂ ਦੇ ਨਾਲ ਸਟੇਜਾਂ ਸਾਜੀਆਂ ਕਰ ਰਹੇ ਹੋ ਆਰਗੇਨਾਈਜ਼ ਇਕੱਠੀ ਇਕੱਠੇ ਆਪਣੀ ਸਾਰਾ ਸਿਸਟਮ ਚਲਾ ਰਹੇ ਹੋ ਮਤਲਬ ਇਹ ਫਰਕ ਕਿਉਂ ਹੈ ਫਿਰ ਇਹ ਦੋਗਲੀ ਨੀਤੀ ਕਿਉਂ ਹੈ ਜੇ ਐਨੀਓ ਤੁਹਾਡੀ ਜਮੀਰ ਜਾਗੀ ਹੋਈ ਹੈ ਫਿਰ ਤੁਸੀਂ ਝੂਠੇ ਬੰਦਿਆਂ ਨਾਲ ਜਿਹੜੇ ਗੁਰੂ ਦੇ ਨਹੀਂ ਬਣੇ ਉਹ ਪੰਜਾਬ ਦੇ ਤੇ ਪੰਥ ਦੇ ਤੇ ਤੁਹਾਡੇ ਕੀ ਬਣ ਗਏ ਫਿਰ ਇਹ ਜੀ ਕਿਹੜੀ ਲਾਲਸਾ ਤੁਹਾਡੇ ਮਨ ਚ ਕਿ ਗੁਰੂ ਦੇ ਨਾਲ ਧੋਖਾ ਕਰਕੇ ਆਏ ਹੋਏ ਬੰਦੇ ਝੂਠੇ ਬੰਦਿਆਂ ਨੂੰ ਤੁਸੀਂ ਨਾਲ ਜੱਫੀ ਪਾਈ ਫਿਰਦੇ ਹੋ ਜਾਂ ਕਹਿਣ ਦੀ ਹਿੰਮਤ ਨਹੀਂ ਰੱਖਦੇ ਕਿ ਇਹ ਬੰਦੇ ਝੂਠੇ ਨੇ ਜਾਂ ਫਿਰ ਜੇ ਝੂਠੇ ਨਹੀਂ ਤਾਂ ਹਿੰਮਤ ਨਾਲ ਫਿਰ ਕਹੋ ਕਿ ਹਾਂ ਇਹ ਬੰਦੇ ਸੱਚੇ ਨੇ ਫਿਰ ਉਹ ਸੰਗਤ ਫੈਸਲਾ ਕਰੇਗੀ ਕਿ ਤੁਸੀਂ ਸਹੀ ਚੱਲ ਰਹੇ ਹੋ ਜਾਂ ਗਲਤ ਚੱਲ ਰਹੇ ਹੋ ਇਹਨਾਂ ਗੱਲਾਂ ਦੇ ਜਵਾਬ ਤੁਹਾਨੂੰ ਹਰ ਮੋੜ ਤੇ ਦੇਣੇ ਪੈਣ